ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੱਤਰਕਾਰ sukhwinder singh sidhu. ਇਸ ਵਕਤ ਐਮਰਜੈਂਸੀ ਜਿਹੜਾ ਉਹ ਲਾਈਵ ਹੋਣਾ ਪੈ ਰਿਹਾ, ਸਿਹਤ ਜਿਹੜੀ ਆ ਉਹ ਠੀਕ ਨਹੀਂ ਸੀ, ਪਰ ਮੌਕੇ ਤੇ ਪਹੁੰਚੇ ਸੀ ਜਿੱਥੇ ਨਜਾਇਜ਼ ਮਾਈਨਿੰਗ ਦਾ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਦੇ ਵਿੱਚ ਇੱਕ ਵੱਡਾ ਇਸ਼ੂ ਹੈ ਔਰ ਉੱਥੇ ਰੇਂਜ ਵੀ ਠੀਕ ਨਹੀਂ ਸੀ, ਸਿਹਤ ਵੀ ਠੀਕ ਨਹੀਂ ਸੀ, ਇੱਕ ਸੌ ਦੋ ਬੁਖਾਰ ਹੋਣ ਦੇ ਕਾਰਨ ਉੱਥੋਂ ਨਹੀਂ ਹੋ ਸਕਿਆ। ਤਾਂ ਹੁਣ ਘਰ ਤੋਂ ਜਿਹੜਾ ਲਾਈਵ ਹੋ ਰਹੇ ਹਾਂ, ਤਾਂ ਤੁਹਾਨੂੰ ਦੱਸ ਰਿਹਾ ਕਿ ਮਸਲਾ ਕੀ ਹੈ। ਮਸਲਾ ਇਹ ਹੈ ਕਿ ਲੁਧਿਆਣਾ ਦਾ ਪਿੰਡ ਖਹਿਰਾ ਬੇਟ ਆ, ਜਿਹੜਾ ਕਿ ਹਲਕੇ ਗਿੱਲ ਦੇ ਵਿੱਚ ਪੈਂਦਾ ਹੈ, ਉੱਥੇ ਡੀਸਲਟਿੰਗ ਦੇ ਨਾਮ ਤੇ ਪਿੰਡਾਂ ਦੇ ਵਿਰੋਧ ਦੇ ਬਾਵਜੂਦ ਮਾਈਨਿੰਗ ਕਰਾਈ ਜਾ ਰਹੀ ਹੈ। ਸਰਕਾਰ ਦਾ ਇਹ ਤਰਕ ਹੈ ਕਿ ਭਾਈ ਡੀਸਲਟਿੰਗ ਇਸ ਕਰਕੇ ਕਰ ਰਹੇ ਹਾਂ ਕਿ ਉੱਥੋਂ ਦਰਿਆ ਨੂੰ ਡੂੰਘਾ ਕਰਨਾ ਹੈ ਤਾਂ ਕਿ ਮਾਰ ਜਿਹੜੀ ਆ ਪਿੰਡਾਂ ਨੂੰ ਨਾ ਕਰੇ। ਪਰ ਪਿੰਡਾਂ ਦਾ ਤਰਕ ਹੈ ਕਿ ਭਾਈ ਵਿਚਾਲਿਓਂ ਤੁਸੀਂ ਰੇਤਾ ਖਿੱਚ ਲੈਣਾ ਤੇ ਬੰਨ ਸਾਡਾ ਜਿਹੜਾ ਉਹ ਖੁਰ ਜਾਣਾ ਹੈ, ਸਾਡੇ ਛੇ ਪਿੰਡ ਡੁੱਬ ਜਾਣੇ ਆ। ਪਿੰਡਾਂ ਦਾ ਤਰਕ ਹੈ ਕਿ ਜੇ ਤੁਸੀਂ ਵਾਕਈ ਤੁਸੀਂ ਇਹ ਵਿਚਾਲਿਓਂ ਰੇਤਾ ਚੁੱਕਣਾ ਹੈਗਾ ਤਾਂ ਇਹੀ ਰੇਤਾ ਬੋਰੀਆਂ 'ਚ ਪਾ ਕੇ ਅਸੀਂ ਤੁਹਾਡੇ ਨਾਲ ਲੱਗਦੇ ਹਾਂ, ਅਸੀਂ ਪੈਸੇ ਵੀ ਦਿੰਦੇ ਹਾਂ, ਅਸੀਂ ਟਰੈਕਟਰ ਵੀ ਦਿੰਦੇ ਹਾਂ, ਲੋਕ ਵੀ ਦਿੰਦੇ ਹਾਂ, ਤੇ ਇਹ ਸਾਰਾ ਜਿਹੜਾ ਰੇਤਾ ਬੋਰੀਆਂ 'ਚ ਪਾ ਕੇ ਆਪਾਂ ਬੰਨਾਂ ਦੇ ਨਾਲ ਲਾ ਦਈਏ ਤਾਂ ਜੋ ਬੰਨ ਪੱਕੇ ਹੋ ਜਾਣ। ਪਰ ਨਹੀਂ, ਸਰਕਾਰੀ ਸ਼ਹਿ ਦੇ ਉੱਪਰ ਇੱਕ ਐਸਪੀ ਲੁਧਿਆਣਾ ਦਾ ਜਿਹੜਾ ਕਿ ਠੇਕੇਦਾਰਾਂ ਦੇ ਨਾਲ ਰਲਿਆ ਹੋਇਆ ਔਰ ਉਹ ਨਜਾਇਜ਼ ਤੌਰ ਤੇ ਜੇ ਮੈਂ ਗੱਲ ਕਰਾਂ ਤਾਂ ਇੱਕ ਤਰੀਕੇ ਦੇ ਨਾਲ ਨਜਾਇਜ਼ ਰਹੀ ਹੈ, ਕਿਉਂਕਿ ਡੀਸਲਟਿੰਗ ਦੇ ਨਾਮ ਦੇ ਉੱਪਰ ਆਹ ਤਸਵੀਰ ਦੇਖ ਰਹੇ ਹੋ, ਇਹ ਐਸਪੀ ਥ੍ਰੀ ਲੁਧਿਆਣਾ ਕਮਲਪ੍ਰੀਤ ਸਿੰਘ ਆ, ਠੇਕੇਦਾਰਾਂ ਦਾ ਯਾਰ ਹੈ ਔਰ ਓਐਸਡੀ Bhagwant Maan ਦਾ ਵੀ ਖਾਸ ਹੈ। ਕੀ ਇਹਦੇ ਵਿੱਚ ਓਐਸਡੀ Bhagwant Maan ਦੇ ਓਐਸਡੀ ਵੀ ਵੀ ਇਨਵੋਲਵਮੈਂਟ ਹੈ? ਕਿ ਇਸੇ ਕਰਕੇ ਹੀ ਪਿੰਡਾਂ ਦੇ ਵਿਰੋਧ ਦੇ ਬਾਵਜੂਦ ਜਿਹੜਾ ਉੱਥੇ ਨਜਾਇਜ਼ ਮਾਈਨਿੰਗ ਧੱਕੇ ਦੇ ਨਾਲ ਕਰਵਾਈ ਜਾ ਰਹੀ ਹੈ? ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪਿਛਲੇ ਦਿਨੀ ਓਐਸਡੀ ਰਾਜਵੀਰ ਘੁੰਮਣ ਦਾ ਜਨਮ ਦਿਨ ਸੀ, ਉੱਥੇ ਇਹ ਐਸਪੀ ਥ੍ਰੀ ਜਾ ਕੇ ਕੇਕ ਵੀ ਕਟਵਾਉਂਦਾ ਹੈਗਾ। ਤਾਂ ਫਿਰ ਤੁਹਾਨੂੰ ਮੈਂ ਦੱਸ ਦਵਾਂ ਕਿ ਲੁਧਿਆਣਾ ਦਾ ਪਿੰਡ ਜਿਹੜਾ ਹੈਗਾ ਖਹਿਰਾ ਬੇਟ, ਉੱਥੇ ਇਹ ਨਜਾਇਜ਼ ਮਾਈਨਿੰਗ ਜਿਹੜੀ ਆ ਉਹ ਡੀਸਲਟਿੰਗ ਦੇ ਨਾਮ ਦੇ ਉੱਪਰ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਹੁਣ ਵੀ ਅਸੀਂ ਉੱਥੇ ਮੌਕੇ ਤੇ ਮੌਜੂਦ ਸੀਗੇ, ਉੱਥੇ ਨੈਟਵਰਕ ਜਿਹੜਾ ਉਹ ਹੈ ਨਹੀਂ ਸੀਗਾ ਔਰ ਨੈਟਵਰਕ ਹੋਣ ਦੇ ਕਾਰਨ ਉੱਥੋਂ ਜਿਹੜਾ ਅਸੀਂ ਉਸ ਤਰੀਕੇ ਦੀ ਫੀਡ ਜਾਂ ਕਰ ਨਹੀਂ ਸਕੇ। ਸਿਹਤ ਵੀ ਜਿਹੜੀ ਥੋੜੀ ਜਿਹੀ ਨਸਾਜ ਹੈ। ਔਰ ਨਾਲ ਹੀ ਫਿਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਉੱਥੋਂ ਦੀਆਂ ਤਸਵੀਰਾਂ ਵੀ ਜਿਹੜੀਆਂ ਅਸੀਂ ਮੌਕੇ ਤੋਂ ਮਸ਼ੀਨਾਂ ਚੱਲਦੀਆਂ ਜਿਹੜੀਆਂ ਉਹ ਅਸੀਂ ਪਾਈਆਂ ਨੇ, ਉਦਣ ਵੀ ਇੱਕ ਦਿਨ ਪਹਿਲਾਂ ਵੀ ਜਿਹੜੀਆਂ ਉਹ ਪਾਈਆਂ ਸੀਗੀਆਂ। ਤਾਂ ਪ੍ਰਸ਼ਾਸਨ ਦੇ ਕੋਲ ਕੋਈ ਤਰਕ ਨਹੀਂ ਹੈ, ਪਿੰਡਾਂ ਵਾਲਿਆਂ ਕੋਲ ਤਰਕ ਹੈ। ਔਰ ਪ੍ਰਸ਼ਾਸਨ ਨੇ, ਡੀਸੀ ਸਾਹਿਬ ਨੇ ਕੁਝ ਦਿਨ ਪਹਿਲਾਂ ਜਦੋਂ ਪਿੰਡਾਂ ਵਾਲਿਆਂ ਦੀ ਮੰਗ ਸੀਗੀ ਕਿ ਭਾਈ ਇਹਨੂੰ ਰੋਕਿਆ ਜਾਵੇ, ਤਾਂ ਪ੍ਰਸ਼ਾਸਨ ਨੇ ਉੱਥੇ ਜਾ ਕੇ ਇਹ ਗੱਲ ਕਹਿਤੀ ਸੀਗੀ ਕਿ ਡੀਸੀ ਸਾਹਿਬ ਨੇ ਉਹਨਾਂ ਤੋਂ ਮੰਗ ਪੱਤਰ ਲੈ ਕੇ ਕਿ ਭਾਈ ਠੀਕ ਹੈ, ਮੈਂ ਇੱਕ ਜਿਹੜਾ ਹੈਗਾ ਕਮੇਟੀ ਬਣਾ ਦਿੰਦਾ ਤਿੰਨ ਮੈਂਬਰੀ, ਉਹਦੇ ਉਹ ਜੋ ਫੈਸਲਾ ਕਰੂਗੀ ਆਪਾਂ ਉਸ ਹਿਸਾਬ ਨਾਲ ਕਰ ਲਾਂਗੇ, ਓਨਾ ਟਾਈਮ ਮਾਈਨਿੰਗ ਬੰਦ ਰਹੇਗੀ। ਪਰ ਕਮੇਟੀ ਨੇ ਹਲੇ ਤੱਕ ਕੁਝ ਮੀਟਿੰਗ ਨਹੀਂ ਕੀਤੀ, ਕੋਈ ਰਿਪੋਰਟ ਨਹੀਂ ਕੀਤੀ। ਉਲਟਾ ਕਮੇਟੀ ਜਿਹੜੀ ਹੈ ਉਹ ਪਿੰਡਾਂ ਵਾਲਿਆਂ ਨੂੰ ਉੱਥੇ ਸੱਦ ਰਹੀ ਹੈ ਕਿ ਭਾਈ ਤੁਸੀਂ ਸਾਡੇ ਨਾਲ ਦਫ਼ਤਰ ਦੇ ਵਿੱਚ ਆ ਕੇ ਗੱਲ ਕਰੋ। ਪਰ ਦਫ਼ਤਰ ਦੇ ਵਿੱਚ ਤਾਂ ਮਾਈਨਿੰਗ ਨਹੀਂ ਹੋ ਰਹੀ, ਮੌਕੇ ਤੇ ਮਾਈਨਿੰਗ ਜਿਹੜੀ ਜਿੱਥੇ ਹੋ ਰਹੀ ਹੈ ਉੱਥੇ ਵਿਜ਼ਿਟ ਕਰਨਾ ਚਾਹੀਦਾ, ਉੱਥੇ ਕੀ ਖਤਰਾ ਉੱਥੇ ਪਿੰਡਾਂ ਵਾਲੇ ਕਮੇਟੀ ਨੂੰ ਦੱਸਣਗੇ। ਔਰ ਹੈਰਾਨੀ ਦੀ ਗੱਲ ਹੈ ਕਿ ਉਸ ਕਮੇਟੀ ਦੇ ਵਿੱਚ Bhagwant Maan ਦੇ ਓਐਸਡੀ ਦਾ ਉਹ ਖਾਸ ਐਸਪੀ ਵੀ ਜਿਹੜਾ ਉਸ ਕਮੇਟੀ ਦੇ ਵਿੱਚ ਪਾ ਦਿੱਤਾ, ਜਿਹੜਾ ਬੰਦਾ ਆਪ ਖੁਦ ਨਜਾਇਜ਼ ਮਾਈਨਿੰਗ ਕਰਾਉਣ ਦੇ ਇਲਜ਼ਾਮ ਜਿਹਦੇ ਤੇ ਹੈਗੇ ਨੇ। ਸੋ ਤੁਹਾਨੂੰ ਦੱਸ ਦਈਏ ਕਿ ਇਹ ਤਸਵੀਰਾਂ ਦੇਖ ਰਹੇ ਹੋ, ਇਹ ਉਹੀ ਐਸਪੀ ਜਿਹੜਾ Bhagwant Maan ਦੇ ਓਐਸਡੀ ਦਾ ਖਾਸ ਯਾਰ ਹੈ। ਕਿ ਕਿਤੇ ਕੋਈ ਇਨਵੋਲਵਮੈਂਟ ਰਾਜਵੀਰ ਘੁੰਮਣ ਦੀ ਤਾਂ ਨਹੀਂ ਇੱਥੇ, ਜਿਹੜੇ ਪਿੰਡਾਂ ਦੇ ਵਿਰੋਧ ਦੇ ਬਾਵਜੂਦ ਵੀ ਇੱਥੇ ਨਜਾਇਜ਼ ਮਾਈਨਿੰਗ ਹੋ ਰਹੀ ਹੈ। ਔਰ ਮੈਂ ਫੇਰ ਤੁਹਾਨੂੰ ਦੱਸ ਦਵਾਂ ਕਿ ਛੇ ਪਿੰਡਾਂ ਨੇ ਆਪਣਾ ਮਤਾ ਪਾ ਕੇ ਦਿੱਤਾ ਹੋਇਆ, ਛੇ ਪਿੰਡਾਂ ਨੇ ਮਤਾ ਪਾ ਕੇ ਦਿੱਤਾ ਹੋਇਆ ਕਿ ਭਾਈ ਜੇ ਤੁਸੀਂ ਨਜਾਇਜ਼ ਮਾਈਨਿੰਗ ਕਰਦੇ ਹੋ ਜਾਂ ਤੁਸੀਂ ਡੀਸਲਟਿੰਗ ਕਰਦੇ ਹੋ ਤਾਂ ਫਿਰ ਜਿਹੜੇ ਉਹ ਪਿੰਡ ਡੁੱਬ ਜਾਣਗੇ। ਮੈਂ ਫੇਰ ਦੱਸਦਾ ਕਿ ਸਿਹਤ ਜਿਹੜੀ ਠੀਕ ਨਹੀਂ, ਇੱਕ ਸੌ ਦੋ ਬੁਖਾਰ ਹੈ, ਤੋਂ ਮਾਫ ਕਰਨਾ ਦਰਸ਼ਕਾਂ ਨੂੰ ਜਿਹੜੀ ਦਿੱਕਤ ਆ ਰਹੀ ਹੈ। ਤਾਂ ਦੱਸ ਦਈਏ ਕਿ ਪਿੰਡਾਂ ਨੇ, ਛੇ ਪਿੰਡਾਂ ਨੇ ਉੱਥੋਂ ਦੇ ਆਸੇ-ਪਾਸੇ ਦਿਆਂ ਨੇ ਇਹ ਗੱਲ ਕਹੀ ਹੈ ਕਿ ਭਾਈ ਜੇ ਤੁਸੀਂ ਇਹ ਡੀਸਲਟਿੰਗ ਕਰਦੇ ਹੋ ਤਾਂ ਸਾਡੇ ਛੇ ਪਿੰਡ ਜਿਹੜੇ ਆ ਉਹ ਡੁੱਬ ਜਾਣਗੇ। ਛੇ ਪਿੰਡਾਂ ਦੇ ਵਿਰੋਧ ਦੇ ਬਾਵਜੂਦ ਵੀ ਜਿਹੜਾ ਉੱਥੇ ਡੀਸਲਟਿੰਗ ਜਿਹੜੀ ਆ ਕਰਵਾਈ ਜਾ ਰਹੀ ਹੈ। ਔਰ ਮੈਂ ਫੇਰ ਉਹੀ ਗੱਲ ਕਹਿਣਾ ਕਿ ਜੇ ਡੀਸਲਟਿੰਗ ਕਰਾਉਣੀ ਹੈ, ਪਿੰਡਾਂ ਵਾਲਿਆਂ ਦੇ ਸਾਥ ਲੈ ਕੇ, ਪਿੰਡਾਂ ਵਾਲੇ ਕਹਿੰਦੇ ਕਿ ਅਸੀਂ ਟਰੈਕਟਰ ਵੀ ਦਿੰਨੇ ਆ, ਲੋਕ ਵੀ ਦਿੰਨੇ ਆ, ਪੈਸੇ ਵੀ ਦਿੰਨੇ ਆ, ਆਪਾਂ ਇਹੀ ਰੇਤਾ ਬੰਨਾਂ ਦੇ ਨਾਲ ਲਾ ਦਈਏ। ਤਾਂ ਨਾ ਡੀਸੀ ਸਾਹਿਬ, ਨਾ ਕੋਈ ਐਸਡੀਓ, ਨਾ ਕੋਈ ਐਕਸੀਅਨ, ਨਾ ਕੋਈ ਜਿਹੜਾ ਕ੍ਰਿਸ਼ਨ ਕੁਮਾਰ ਸਹੀ ਤਰੀਕੇ ਨਾਲ ਜਿਹੜਾ ਉਹ ਦੇ ਨਹੀਂ ਸਕੇ। ਹੁਣ ਇਹ ਖੜਾ ਹੁੰਦਾ ਹੈ ਕਿ ਇਹੋ ਜਿਹੀ ਇਹੋ ਜਿਹੀ ਸਲਾਹ ਜਿਹੜੀ ਹੈ, ਇਹੋ ਜਿਹੀ ਸਲਾਹ ਐਮਐਲਏ ਪਠਾਨ ਮਾਜਰਾ ਹੋਰਾਂ ਨੇ ਵੀ ਜਿਹੜੀ ਆ ਉਹ ਦਿੱਤੀ ਸੀਗੀ। ਐਮਐਲਏ ਪਠਾਨ ਮਾਜਰਾ ਨੇ ਆਪਣੇ ਹਲਕੇ ਦੇ ਵਿੱਚੋਂ ਲੰਘਦੀ ਨਦੀ ਦੇ ਬਾਰੇ ਕਿਹਾ ਸੀਗਾ ਕਿ ਭਾਈ ਇਹਨੂੰ ਡੂੰਘੀ ਕਰ ਲਓ, ਡੂੰਘੀ ਕਰਕੇ ਇਹਦੇ ਵਿੱਚੋਂ ਪੁੱਟਿਆ ਰੇਤਾ ਬੰਨਾਂ ਦੇ ਨਾਲ ਲਾ ਦਿਓ। ਤਾਂ ਉਦੋਂ ਕਿਹਾ ਜਾ ਰਿਹਾ ਸੀਗਾ ਕਿ ਪਠਾਨ ਮਾਜਰਾ ਮਾਈਨਿੰਗ ਕਰਨਾ ਚਾਹੁੰਦੇ ਆ, ਇਸ ਕਰਕੇ ਕ੍ਰਿਸ਼ਨ ਕੁਮਾਰ ਨੇ ਹੋਣ ਨਹੀਂ ਦਿੱਤੀ, ਉੱਥੇ ਡੀਸਲਟਿੰਗ ਨਹੀਂ ਹੋਣ ਦਿੱਤੀ। ਪਰ ਹੁਣ ਇੱਥੇ ਡੀਸਲਟਿੰਗ ਕਰਵਾਈ ਜਾ ਰਹੀ ਹੈ। ਕਿ ਉੱਥੇ ਮਿੱਟੀ ਸੀ ਇਸ ਕਰਕੇ ਨਹੀਂ ਹੋਣ ਦਿੱਤੀ, ਇੱਥੇ ਸੋਨੇ ਵਰਗਾ ਰੇਤਾ ਹੈਗਾ ਇਸ ਕਰਕੇ ਕਰਵਾਈ ਜਾ ਰਹੀ ਹੈ। ਸੋ ਪਿੰਡਾਂ ਵਾਲੇ ਜਿਨ੍ਹਾਂ ਦੇ ਲਈ ਤੁਸੀਂ ਇਹ ਕਹਿ ਰਹੇ ਹੋ ਕਿ ਅਸੀਂ ਭਲਾ ਕਰ ਰਹੇ ਹਾਂ ਪਿੰਡਾਂ ਵਾਲਿਆਂ ਦਾ, ਕਿ ਪਿੰਡਾਂ ਵਾਲੇ ਜੇ ਅਸੀਂ ਉਹਨਾਂ ਦੇ ਇਹ ਡੀਸਲਟਿੰਗ ਕਰਾਂਗੇ ਤਾਂ ਹੀ ਪਿੰਡ ਬਚਣਗੇ, ਤੇ ਜੇ ਪਿੰਡਾਂ ਵਾਲੇ ਚਾਹੁੰਦੇ ਆ ਕਿ ਨਹੀਂ ਇੱਥੇ ਸਾਡਾ ਨਾ ਕਰੋ ਸਾਡਾ ਭਲਾ, ਜੇ ਪਿੰਡਾਂ ਵਾਲੇ ਚਾਹੁੰਦੇ ਆ ਕਿ ਭਾਈ ਅਸੀਂ ਨਹੀਂ ਡੁੱਬਦੇ, ਤਾਂ ਫਿਰ ਕਿਉਂ ਜਿਹੜਾ ਇਸ ਤਰੀਕੇ ਦੇ ਨਾਲ ਪ੍ਰਸ਼ਾਸਨ ਦੇ ਵੱਲੋਂ ਕੀਤਾ ਜਾ ਰਿਹਾ। ਸੋ ਬਹੁਤ ਵੱਡੀ ਇਹ ਅਹਿਮ ਖਬਰ ਆ। ਔਰ ਪਿੰਡਾਂ ਵਾਲਿਆਂ ਨੇ ਕੱਲ ਨੂੰ ਜਿਹੜੀ ਆ ਉਹ ਕਾਲ ਵੀ ਜਿਹੜੀ ਦੇ ਦਿੱਤੀ ਆ ਵੱਡੇ ਇਕੱਠ ਦੀ। ਇਸ ਤੋਂ ਪਹਿਲਾਂ ਵੀ ਇੱਕ ਵੱਡਾ ਇਕੱਠ ਕੀਤਾ ਸੀ। ਜੇ ਮੈਂ ਗੱਲ ਕਰਾਂ ਤਾਂ ਉਹਨਾਂ ਨੇ ਅੱਜ ਵੀ ਉੱਥੇ ਜਿਹੜਾ ਹੈਗਾ ਉਹ ਜਿਹੜਾ ਡੀਸੀ ਸਾਹਿਬ ਨੇ ਕਿਹਾ ਸੀਗਾ ਕਿ ਕਮੇਟੀ ਬਣਾਤੀ ਹੈ ਔਰ ਕਮੇਟੀ ਦੇ ਜੋ ਫੈਸਲਾ ਹੋਊਗਾ ਉਸ ਤੋਂ ਬਾਅਦ ਚ ਆਪਾਂ ਮਾਈਨਿੰਗ ਸ਼ੁਰੂ ਕਰਾਵਾਂਗੇ, ਪਰ ਕਮੇਟੀ ਦੀ ਕੋਈ ਮੀਟਿੰਗ ਨਹੀਂ ਹੋਈ, ਕੋਈ ਰਿਪੋਰਟ ਨਹੀਂ ਬਣਾਈ। ਅੱਜ ਮਾਈਨਿੰਗ ਉੱਥੇ ਸ਼ੁਰੂ ਹੋ ਗਈ। ਪਿੰਡਾਂ ਵਾਲੇ ਉੱਥੇ ਅੱਜ ਪਹੁੰਚੇ, ਉਹਨਾਂ ਨੇ ਜਾ ਕੇ ਰਾਤ ਨੂੰ ਮਾਈਨਿੰਗ ਰੁਕਵਾਤੀ ਹੈ, ਪਰ ਕੱਲ ਨੂੰ ਰੁਕਣੀ ਨਹੀਂ, ਅਫਸਰ ਵੀ ਇਹੀ ਗੱਲ ਕਹਿ ਰਹੇ ਆ। ਸੋ ਕੀ ਮਜਬੂਰੀ ਹੈ? ਸੋ ਪਿੰਡਾਂ ਵਾਲਿਆਂ ਨੇ ਹੁਣ ਕੱਲ ਦਾ ਇੱਕ ਵੱਡਾ ਇਕੱਠ ਦਾ ਐਲਾਨ ਜਿਹੜਾ ਕਰ ਦਿੱਤਾ ਹੈਗਾ ਔਰ ਨਾਲ ਹੀ ਨਾਲ ਹੁਣ ਉਹਨਾਂ ਨੇ ਇਹ ਵੀ ਗੱਲ ਜਿਹੜੀ ਕਹਿ ਦਿੱਤੀ ਹੈ ਕਿ ਕੱਲ੍ਹ ਨੂੰ ਵੱਡਾ ਇਕੱਠ ਕਰਾਂਗੇ ਤੇ ਜੇ ਟਕਰਾਅ ਉੱਥੇ ਪੁਲਿਸ ਦੇ ਲੋਕਾਂ ਦੇ ਵਿਚਕਾਰ ਹੁੰਦਾ ਤਾਂ ਜਿਹੜਾ ਹੈਗਾ ਉੱਥੇ ਜ਼ਿੰਮੇਵਾਰੀ ਪੁਲਿਸ ਦੀ ਹੋਏਗੀ, ਸਰਕਾਰ ਦੀ ਹੋਏਗੀ, Bhagwant Maan ਦੀ ਹੋਏਗੀ, Bhagwant Maan ਦੇ ਓਐਸਡੀ ਹੋਏ ਦੀ ਹੋਏਗੀ ਔਰ ਇਸ ਐਸਪੀ ਥ੍ਰੀ ਦੀ ਹੋਏਗੀ। ਇਸ ਕਰਕੇ ਔਰ ਏਰੀਆ ਵੀ ਇਸ ਦਾ ਹੀ ਸ਼ਾਇਦ ਜਿਹੜਾ ਉਹ ਪੈਂਦਾ ਹੈਗਾ। ਸੋ ਮੈਂ ਤੁਹਾਨੂੰ ਫੇਰ ਦੱਸ ਦਵਾਂ ਕਿ ਲੁਧਿਆਣਾ ਦਾ ਹਲਕੇ ਗਿੱਲ ਦਾ ਪਿੰਡ ਖਹਿਰਾ ਬੇਟ ਆ, ਜਿੱਥੇ ਡੀਸਲਟਿੰਗ ਦੇ ਨਾਮ ਦੇ ਉੱਪਰ ਨਜਾਇਜ਼ ਲੋਕ ਕਹਿ ਰਹੇ ਨੇ ਕਿ ਮਾਈਨਿੰਗ ਨੇ, ਕਿਉਂਕਿ ਲੋਕ ਕਹਿ ਰਹੇ ਆ ਕਿ ਜੇ ਤੁਸੀਂ ਡੀਸਲਟਿੰਗ ਕਰਨੀ ਹੈ, ਇਹੀ ਰੇਤਾ ਕੱਢ ਕੇ ਤੁਸੀਂ ਬੰਨਾਂ ਤੇ ਲਾ ਦਿਓ ਤਾਂ ਜੋ ਬੰਨ ਪੱਕੇ ਹੋ ਜਾਣ। ਪਰ ਨਹੀਂ, ਬਿਲਕੁਲ ਉਸ ਵਾਲੇ ਪਾਸੇ ਧਿਆਨ ਨਹੀਂ ਦਿੱਤਾ ਜਾ ਰਿਹਾ, ਨਾ ਕੋਈ ਜਾਂਚ ਕਰਾਈ ਜਾ ਰਹੀ ਹੈ, ਨਾ ਕੋਈ ਮੀਟਿੰਗ ਪਿੰਡਾਂ ਵਾਲਿਆਂ ਦੇ ਨਾਲ ਕੀਤੀ ਜਾ ਰਹੀ ਹੈ ਔਰ ਨਾ ਹੀ ਉਹਨਾਂ ਨੂੰ ਕੋਈ ਤਸੱਲੀ ਬਖਸ਼ ਜਵਾਬ ਜਿਹੜਾ ਉਹ ਦਿੱਤਾ ਜਾ ਰਿਹਾ। ਉੱਪਰਲੇ ਕਹੀ ਜਾਂਦੇ ਆ ਕਿ ਸਾਨੂੰ ਥੱਲਿਓਂ ਰਿਪੋਰਟ ਆਈ ਹੈ ਕਿ ਇੱਥੇ ਕੋਈ ਖਤਰਾ ਨਹੀਂ ਹੈ ਜੇ ਡੀਸਲਟਿੰਗ ਹੁੰਦੀ ਹੈ, ਤੇ ਥੱਲੜੇ ਕਹੀ ਜਾਂਦੇ ਆ ਕਿ ਸਾਨੂੰ ਤਾਂ ਜੀ ਉੱਪਰੋਂ ਆਰਡਰ, ਉੱਪਰਲੇ ਕਹਿ ਰਹੇ ਅਸੀਂ ਉਵੇਂ ਕਰ ਰਹੇ ਹਾਂ। ਸੋ ਪਿੰਡਾਂ ਵਾਲੇ ਮਰ ਰਹੇ ਨੇ, ਪਿੰਡਾਂ ਵਾਲੇ ਵਿਚਾਰੇ ਡੁੱਬ ਰਹੇ ਨੇ ਤੇ ਇਹ ਜਿਹੜੇ ਚਾਰ ਕੁ ਜਿਹੜੇ ਟੋਟਰੂ ਇਕੱਠੇ ਹੋਏ ਆ, ਚਾਰ ਛਿੱਲੜਾਂ ਦੇ ਕਰਕੇ ਮੈਨੂੰ ਲੱਗਦਾ ਕਿ ਇਹ ਲੋਕਾਂ ਦੀ ਜਾਨ ਜਿਹੜੀ ਹੈ ਖਤਰੇ 'ਚ ਪਾ ਰਹੇ ਨੇ। ਸੋ ਮੈਨੂੰ ਲੱਗਦਾ ਕਿ ਇਸ ਵਾਲੇ ਪਾਸੇ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ, ਨਹੀਂ ਤਾਂ ਕੱਲ ਵੱਡੇ ਪੱਧਰ ਤੇ ਇਕੱਠ ਜਿਹੜਾ ਉਹ ਹੋ ਰਿਹਾ ਹੈਗਾ ਪਿੰਡ ਖਹਿਰਾ ਬੇਟ ਦੇ ਵਿੱਚ, ਉੱਥੇ ਬਹੁਤ ਵੱਡੇ ਲੋਕ ਪਹੁੰਚਣਗੇ ਵੀ ਸਥਿਤੀ ਟਕਰਾਅ ਵਾਲੀ ਵੀ ਜਿਹੜੀ ਆ ਉਹ ਬਣ ਸਕਦੀ ਹੈ। ਔਰ ਪੰਜਾਬ ਹਿਤੈਸ਼ੀ ਲੋਕਾਂ ਨੂੰ ਵੀ ਜਿਹੜੀ ਇਹ ਅਪੀਲ ਹੈ ਕਿ ਜੇ ਪਿੰਡਾਂ ਵਾਲਿਆਂ ਦੇ ਨਾਲ ਵਾਕਈ ਧੱਕਾ ਜਿਹੜਾ ਉਹ ਹੋ ਰਿਹਾ, ਜੇ ਵਾਕਈ ਖਤਰਾ, ਤਾਂ ਉੱਥੇ ਜਾ ਕੇ ਆਪਾਂ ਨੂੰ ਖੜਨ ਦੀ ਨਾਲ ਜਿਹੜੀ ਲੋੜ ਹੈ ਔਰ ਇਹੋ ਜਿਹੇ ਭੂਤਰੇ ਅਫਸਰਾਂ ਨੂੰ, ਇਹੋ ਜਿਹੀ ਭੂਤਰੀ ਸਰਕਾਰ ਨੂੰ ਨੱਥ ਪਾਉਣ ਦੀ ਸਾਨੂੰ ਲੋੜ ਹੈ। ਅੱਜ ਪਿੰਡ ਖਹਿਰਾ ਬੇਟ ਸਮੇਤ ਛੇ ਪਿੰਡ ਜਿਹੜੇ ਡੁੱਬ ਰਹੇ ਨੇ, ਕੱਲ ਨੂੰ ਹੋਰ ਪਿੰਡ ਵੀ, ਕਿਉਂਕਿ ਦਰਿਆ ਤਾਂ ਦਰਿਆ ਤਾਂ ਮੁੱਕਣਾ ਨਹੀਂਗਾ, ਦਰਿਆ ਤਾਂ ਅੱਗੇ ਦੇ ਅੱਗੇ ਵੱਧ ਰਿਹਾ। ਸੋ ਇਸ ਕਰਕੇ ਕੱਲ ਨੂੰ ਇਹ ਹੋਰ ਵੀ ਜਿਹੜੇ ਆ ਉਹ ਵਧਣਗੇ। ਸੋ ਆਪਾਂ ਸਾਰਿਆਂ ਨੂੰ ਅਪੀਲ ਹੈ ਕਿ ਜੇਕਰ ਵਾਕਈ ਇਹ ਗਲਤ ਹੋ ਰਿਹਾ ਤਾਂ ਆਪਾਂ ਸਾਰੇ ਜਣੇ ਉੱਥੇ ਖੜੀਏ, ਉੱਥੇ ਖੜ ਕੇ ਲੋਕਾਂ ਦੇ ਨਾਲ ਸਾਥ ਦਈਏ ਔਰ ਇਸ ਹੋ ਰਹੀ ਧੱਕੇਸ਼ਾਹੀ ਦੇ ਵਿਰੁੱਧ ਆਵਾਜ਼ ਬੁਲੰਦ ਕਰਕੇ ਇਹਨੂੰ ਰੋਕੀਏ ਔਰ ਇਹੋ ਜਿਹੇ ਭੂਤਰੇ ਅਫਸਰ ਜਿਹੜੇ ਨੇ ਉਹਨਾਂ ਨੂੰ ਨੰਗਿਆਂ ਕਰੀਏ, ਉਹਨਾਂ ਦੇ ਚਿਹਰੇ ਨੰਗੇ ਕਰੀਏ ਔਰ ਤਾਂ ਕਿ ਜਿਹੜਾ ਹੈਗਾ ਉਹਨਾਂ ਨੂੰ ਜਿਹੜਾ ਉਹ ਸਬਕ ਮਿਲ ਸਕੇ। ਸੋ ਪਿੰਡ ਖਹਿਰਾ ਬੇਟ ਦੇ ਵਿੱਚ ਕੱਲ੍ਹ ਨੂੰ ਵੱਡੇ ਪੱਧਰ ਤੇ ਇਕੱਠ ਹੈ। ਪ੍ਰਸ਼ਾਸਨ ਅੜਿਆ ਕਿ ਕੱਲ੍ਹ ਨੂੰ ਡੀਸਲਟਿੰਗ ਕਰਵਾਉਣੀ ਹੈ, ਮਾਈਨਿੰਗ ਕਰਾਉਣੀ ਹੈ, ਪਰ ਲੋਕ ਜਿਹੜੇ ਅੜੇ ਨੇ ਕਿ ਅਸੀਂ ਨਹੀਂ ਹੋਣ ਦੇਣੀ। ਸੋ ਇਸ ਕਰਕੇ ਕੱਲ੍ਹ ਨੂੰ ਪਿੰਡਾਂ ਵਾਲਿਆਂ ਦਾ ਵੱਡਾ ਇਕੱਠ ਆ, ਅਸੀਂ ਵੀ ਪਹੁੰਚਾਂਗੇ ਔਰ ਪੰਜਾਬ ਦੇ ਹਿਤੈਸ਼ੀ ਲੋਕਾਂ ਨੂੰ ਵੀ ਇਹੋ ਜਿਹੀ ਸਥਿਤੀ ਦੇ ਵਿੱਚ ਪਹੁੰਚਣ ਦੀ ਲੋੜ ਜਿਹੜੀ ਹੈਗੀ ਹੈ। ਹੋਰ ਵੱਡੀਆਂ ਅਪਡੇਟ ਲਈ ਜੁੜੇ ਰਹੋ Rozana Lok Naad Tv ਦੇ ਨਾਲ।